ਖਬਰ ਸੰਬੰਧਿਤ ਹੈ ਕੈਨੇਡਾ ਪੋਸਟ ਦੇ ਵਰਕਰਸ ਦੀ, ਜਿਨ੍ਹਾਂ ਨੇ ਹੁਣ ਅਖੀਰ ਨੂੰ ਇਹ ਫੈਸਲਾ ਕਰ ਲਿਆ ਹੈਗਾ ਕਿ ਉਹ ਰੋਟੇਟਿੰਗ ਸਟ੍ਰਾਈਕ ਕਰਿਆ ਕਰਨਗੇ। ਰੋਟੇਟਿੰਗ ਸਟ੍ਰਾਈਕ ਦਾ ਜਾਣਕਾਰੀ ਨਹੀਂ ਦਿੱਤੀ ਡਿਟੇਲ 'ਚ। ਉਹਨਾਂ ਨੇ ਇਹ ਫਰਾਈਡੇ ਨੂੰ ਫੈਸਲਾ ਕੀਤਾ ਵੀ ਇਹ ਸੈਚਰਡੇ ਤੋਂ ਸ਼ੁਰੂ ਕਰ ਦਿਆਂਗੇ ਤੇ ਅੱਜ ਫਿਰ ਉਸ ਤੋਂ ਬਾਅਦ ਛੁੱਟੀ ਸੀ ਸੋਮਵਾਰ ਦੀ, ਐਤਵਾਰ ਦੀ ਵੀ ਛੁੱਟੀ ਸੀ, ਸੈਚਰਡੇ ਵੀ ਪਤਾ ਨਹੀਂ ਕਿੰਨਾ ਕੁਛ ਹੋਇਆ ਹੋਊ, ਪਰ ਇਹਦੇ ਬਾਰੇ ਮੰਗਲਵਾਰ ਨੂੰ ਅੱਜ ਜਾਣਕਾਰੀ ਮਿਲੂਗੀ ਕਿ ਉਹ ਕਿੰਨਾ ਕੁ ਪਾਰਸਲ ਤੇ ਡਾਕ ਜਿਹੜੀ ਉਹ ਡਿਲੀਵਰ ਕਰਦੇ ਆ, ਕਿੰਨੇ ਕੁ ਕਿਸ ਤਰ੍ਹਾਂ ਦੇ ਉਹ ਰੋਟੇਸ਼ਨ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬਣਾਉਣਗੇ, ਕਿ ਉਹ ਇਲਾਕਿਆਂ ਵਾਈਜ਼ ਬਣਾਉਣਗੇ ਜਾਂ ਉਹ ਕਿਸ ਤਰ੍ਹਾਂ ਦਾ ਉਹ ਉਹਨਾਂ ਨੇ ਰੋਟੇਸ਼ਨ ਵਾਲੀ ਗੱਲ ਕੀਤੀ, ਇਹਦੇ ਬਾਰੇ ਡਿਟੇਲ 'ਚ ਨਹੀਂ ਪਤਾ। ਪਰ ਉਹਨਾਂ ਦਾ ਐਲਾਨ ਜਿਹੜਾ ਇਹ ਲੰਘੇ ਫਰਾਈਡੇ ਨੂੰ ਆ ਗਿਆ ਸੀਗਾ, ਕਿਉਂਕਿ ਉਹਨਾਂ ਜਿਹੜੇ ਪ੍ਰੈਜ਼ੀਡੈਂਟ ਹੈ ਜੈਨ ਸਿੰਪਸਨ, ਉਹ ਨੈਸ਼ਨਲ ਪ੍ਰੈਜ਼ੀਡੈਂਟ ਹੈ CUPW ਦੇ, ਉਹਨਾਂ ਨੇ ਕਿਹਾ ਵੀ ਜਿਹੜੇ ਮੇਲ ਤੇ ਪਾਰਸਲ ਹੈ ਉਹ ਅਸੀਂ ਹੁਣ ਉਹਨਾਂ ਨੂੰ ਡਿਲੀਵਰ ਕਰਾਂਗੇ ਲਗਾਤਾਰ। ਤੇ ਇਸ ਗੱਲ ਬਾਅਦ ਜਿਹੜਾ ਸਾਡਾ ਕਲੈਕਟਿਵ ਐਗਰੀਮੈਂਟ ਦਾ ਜਿਹੜਾ ਮਾਮਲਾ ਅੜਿਆ ਹੋਇਆ, ਉਹਦੇ ਤੇ ਵੀ ਅਸੀਂ ਸਟਰੋਂਗਲੀ ਉਧਰ ਵੀ ਅਸੀਂ ਧਿਆਨ ਦੇਵਾਂਗੇ। ਪਰ ਪੂਰੀ ਜਾਣਕਾਰੀ ਉਹਨਾਂ ਨੇ ਸਾਰੀ ਨਹੀਂ ਦਿੱਤੀ। ਕੈਨੇਡਾ ਪੋਸਟ ਨੇ ਇਹਦਾ ਬਹੁਤ welcome ਕੀਤਾ, ਇਹਨੂੰ ਚੰਗਾ ਸ਼ਲਾਘਾ ਕੀਤੀ ਉਹਨਾਂ ਨੇ ਕਿ ਜਿਹੜੀ ਵਰਕਰਾਂ ਨੇ ਕੰਮ ਸ਼ੁਰੂ ਕਰਤਾ। ਉਹ ਕਹਿੰਦੇ ਅਸੀਂ, ਕੈਨੇਡਾ ਪੋਸਟ ਨੇ ਵੀ ਕਿਹਾ ਵੀ ਅਸੀਂ ਹੌਲੀ ਹੌਲੀ ਸਾਰਾ ਜਿਹੜਾ ਆਪਰੇਸ਼ਨ ਆ ਉਹਨੂੰ ਰਿਜ਼ਿਊਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਟਾਈਮ ਥੋੜ੍ਹਾ ਜਿਹਾ 2-4 ਦਿਨ ਲੱਗ ਸਕਦੇ ਆ।